ਮਸ਼ਹੂਰ ਵਲੌਗਰ ਤੇ ਇਨਫਲੂਐਂਸਰ ਗੁਰਸ਼ਰਨ ਤੇ ਬਲਕਰਨ ਨੂੰ ਤੁਸੀਂ ਸਾਰੇ ਜਾਣਦੇ ਹੀ ਹੋ, ਜੋ Gaggu ਅਤੇ ਮੋਟੇ ਦੇ ਨਾਮ ਤੋਂ ਕਾਫੀ ਪ੍ਰਸਿੱਧ ਹੈ, ਜੋ ਆਪਣੀਆਂ ਫਨੀ ਵੀਡੀਓਜ਼ ਤੋਂ ਲੈ ਕੇ ਵਲੌਗਸ ਨਾਲ ਹਰ ਕਿਸੇ ਦਾ ਦਿਲ ਛੂੰਹਦੇ ਹਨ ਤੇ ਲੋਕਾਂ ਦੀ ਗਮਗੀਨ ਜ਼ਿੰਦਗੀ ਵਿੱਚ ਹਾਸਿਆਂ ਦੀ ਰੰਗਤ ਭਰਦੇ ਹਨ। ਤੇ ਉੱਥੇ ਹੀ ਉਹਨਾਂ ਦੇ ਵੱਲੋਂ ਨਿਕਲ ਕੇ ਹੁਣ ਇੱਕ ਮਾੜੀ ਅਪਡੇਟ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਕਾਫੀ ਕਮੈਂਟ ਕੀਤੇ ਜਾ ਰਹੇ ਹਨ। ਤੇ ਹਾਲ ਹੀ ਦੇ ਵਿੱਚ Gaggu ਹੁਣਾਂ ਦੇ ਖੇਤ ਵਿੱਚ ਇੱਕ ਗੱਡੀ ਦਾ ਬੁਰੇ ਤਰੀਕੇ ਨਾਲ ਐਕਸੀਡੈਂਟ ਹੋਇਆ ਹੈ ਤੇ ਗੱਡੀ ਬੁਰੇ ਤਰੀਕੇ ਨਾਲ ਖੇਤ ਦੇ ਵਿੱਚ ਆਣ ਪਲਟੀ, ਜਿਸ ਤੋਂ ਬਾਅਦ ਖੇਤ ਦੇ ਆਲੇ ਦੁਆਲੇ ਕਾਫੀ ਜ਼ਿਆਦਾ ਇਕੱਠ ਹੋ ਗਿਆ। ਤੇ ਬਾਕੀ ਜੋ ਗੱਡੀ ਪਲਟੀ ਹੈ ਉਹ Gaggu ਹੁਣਾਂ ਦੀ ਹੈ ਜਾਂ ਕਿਸੇ ਹੋਰ ਦੀ, ਇਸ ਬਾਰੇ ਉਸਨੇ ਜਾਣਕਾਰੀ ਨਹੀਂ ਦਿੱਤੀ। ਤੇ ਜਿਵੇਂ ਹੀ ਉਸ ਦੇ ਵੱਲੋਂ ਇਹ ਸਨੈਪ ਸ਼ੇਅਰ ਕੀਤੀ ਗਈ ਤਾਂ ਲੋਕਾਂ ਦੇ ਵੱਲੋਂ ਕਾਫੀ ਜ਼ਿਆਦਾ ਕਮੈਂਟ ਕੀਤੇ ਜਾ ਰਹੇ ਹਨ। ਤੇ ਸਨੈਪ ਦੇ ਪਿੱਛੇ ਉਸ ਦੀ ਮਾਂ ਕਹਿ ਰਹੀ ਹੈ ਕਿ ਗੱਡੀ ਵਿੱਚ ਸਕੂਲ ਵਾਲੇ ਬੱਚੇ ਬੈਠੇ ਸਨ। ਬਾਕੀ ਜਿਵੇਂ ਹੀ ਉਹ ਕੋਈ ਇਸ ਬਾਰੇ ਅਗਲੀ ਅਪਡੇਟ ਦੇਣਗੇ ਤਾਂ ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੇ ਬਾਕੀ ਸਾਡੇ ਵੱਲੋਂ ਅਰਦਾਸ ਹੈ ਕਿ Gaggu ਮੋਟੇ ਦਾ ਪਰਿਵਾਰ ਤੇ ਉਹ ਬਿਲਕੁਲ ਠੀਕ ਹੋਣ ਤੇ ਪ੍ਰਮਾਤਮਾ ਉਹਨਾਂ ਨੂੰ ਤੰਦਰੁਸਤੀ ਬਖਸ਼ੇ ਤੇ ਉਹ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ। ਤੇ ਬਾਕੀ ਜਿਸ ਦੀ ਵੀ ਗੱਡੀ ਇਹ ਪਲਟੀ ਹੈ ਉਸ ਨੂੰ ਪ੍ਰਮਾਤਮਾ ਤੰਦਰੁਸਤੀ ਬਖਸ਼ੇ। ਤੇ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।